ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਆਹ ਬੋਲੇ ਸੋ ਚਲੋ ਜੀ, ਚਲੋ ਜੀ, ਚਲੋ ਬਸ। ਅੱਜ ਕੱਲ੍ਹ ਪਤਾ ਨਹੀਂ ਮੋਢਾ ਟੁੱਟਿਆ ਹੋਇਆ, ਪਤਾ ਨਹੀਂ ਕੀ, ਹਰ ਵਕਤ ਟੁੱਟਿਆ ਹੀ ਰਹਿੰਦਾ ਕੁਝ ਨਾ ਕੁਝ। Sukhbir badal ਜੀ, ਇੱਧਰ ਚਾਰ ਖੜੇ ਨੇ, ਤਿੰਨ ਇੱਧਰ ਖੜੇ ਨੇ। ਪਹਿਲਾਂ ਤਾਂ 92 ਸੀ, ਹੁਣ ਤਾਂ 95, 96 ਹੋ ਗਏ ਹੁਣ ਤਾਂ, ਕਿਉਂਕਿ ਦੋ ਤਿੰਨ ਬਾਈ ਇਲੈਕਸ਼ਨਾਂ ਵੀ ਆ ਗਈਆਂ ਨਾ, ਦੋ ਤਿੰਨ ਇੱਧਰਲੇ ਉੱਧਰਲੇ ਵੀ ਆ ਗਏ। ਸੋ ਹੁਣ ਤਾਂ ਮਤਲਬ ਅਗਲੀ ਵਾਰ 2027 ਚ ਮੈਨੂੰ ਲੋਕ ਕਹਿੰਦੇ ਵੀ ਸੈਂਚਰੀ ਲਾਉਣੀ ਆ। ਮੈਂ ਕਿਹਾ ਵੀ ਦੇਖੋ, ਨਰਵਸ 90s ਹੁੰਦਾ ਕ੍ਰਿਕਟ ਦੇ ਵਿੱਚ, ਹਨਾ। ਸਚਿਨ ਤੇਂਦੁਲਕਰ ਦੀਆਂ ਬਹੁਤ ਸਾਰੀਆਂ ਸੈਂਚਰੀਆਂ ਇਸ ਕਰਕੇ ਰਹਿ ਗਈਆਂ ਕਿ 90 ਤੇ 100 ਦੇ ਵਿੱਚ ਨਾ ਨਰਵਸ ਹੋ ਜਾਂਦੇ, ਜਾਂ ਤਾਂ ਓਵਰ ਕੌਨਸ਼ੀਅਸ ਹੋ ਜਾਂਦੇ ਆ, ਨੈਚੁਰਲ ਗੇਮ ਛੱਡ ਕੇ ਥੋੜਾ ਜਿਹਾ ਮਤਲਬ। ਸੋ ਨਰਵਸ 90 ਚ ਆ। ਵਿੱਚੋਂ ਜੇ ਸੈਂਚਰੀ ਲਾਉਣੀ ਹੈ ਤਾਂ ਤੁਸੀਂ ਲਾਉਣੀ ਹੈ, ਅਸੀਂ ਥੋੜੀ ਲਾਉਣੀ ਹੈ। ਅਸੀਂ ਤਾਂ ਤੁਹਾਨੂੰ ਮੌਕਾ ਦੇਵਾਂਗੇ। ਰਨਵੇ ਜਿਹੜਾ ਉਹ ਜਹਾਜ਼ ਨੂੰ ਉਡਾਉਂਦਾ ਥੋੜੀ ਹੈ, ਮੌਕਾ ਦਿੰਦਾ। ਅਸੀਂ ਤਾਂ ਰਨਵੇ ਆ, ਜਹਾਜ਼ ਤੁਸੀਂ ਹੋ, ਜਿੰਨਾ ਮਰਜ਼ੀ ਉੱਪਰ ਉੱਡ ਲਓ। ਅੱਜ ਇੰਡਸਟਰੀ ਦੀਆਂ ਗੱਲਾਂ ਸੁਣੀਆਂ, ਬੜਾ ਚੰਗਾ ਲੱਗਿਆ। ਕੁਝ ਮੰਗਾਂ ਵੀ ਨੇ ਔਰ ਰਹਿਣਗੀਆਂ ਵੀ। ਇਹ ਤਾਂ ਹੋ ਹੀ ਨਹੀਂ ਸਕਦਾ ਕਿ 100% ਕੋਈ ਜਿਹੜੀ ਇੰਡਸਟਰੀ ਹੈ ਉਹ ਜਾਂ ਜਿਹੜਾ ਫੀਲਡ ਹੈ ਉਹ ਕੰਪਲੀਟ ਹੋ ਜੇ ਜਾਂ ਸਾਰੀਆਂ ਮੰਗਾਂ ਖਤਮ। ਪਰ ਗੱਲ ਤਾਂ ਕਰਨ ਆਉਂਦੇ ਨਾ ਅਸੀਂ, ਮਾਈਕ ਤੁਹਾਨੂੰ ਦੇ ਦਿੰਨੇ ਹਾਂ ਅਸੀਂ ਕਿ ਦੱਸੋ। ਨਹੀਂ, ਇਦੂੰ ਪਹਿਲਾਂ ਮਾਈਕ ਦਿੱਤਾ ਕਦੇ ਤੁਹਾਨੂੰ ਕਿਸੇ ਨੇ? ਆਉਂਦੇ ਸੀ ਆਪਣੇ ਐਮਬੀਏ, ਅੱਜ ਕੱਲ੍ਹ ਪਤਾ ਨਹੀਂ ਮੋਢਾ ਟੁੱਟਿਆ ਹੋਇਆ, ਪਤਾ ਨਹੀਂ ਕੀ, ਹਰ ਵਕਤ ਟੁੱਟਿਆ ਹੀ ਰਹਿੰਦਾ ਕੁਝ ਨਾ ਕੁਝ। Sukhbir badal ਜੀ, ਇੱਧਰ ਚਾਰ ਖੜੇ ਨੇ, ਤਿੰਨ ਇੱਧਰ ਖੜੇ ਨੇ, ਆਹ ਕਰ ਦਿਆਂਗੇ, ਆਹ ਕਰ ਦਿਆਂਗੇ, ਆਹ ਬੋਲੇ ਸੋ ਚਲੋ ਜੀ, ਚਲੋ ਜੀ, ਚਲੋ ਬਸ। ਕਈ ਸੁਣਦੇ ਨਹੀਂ ਸੀ ਯਾਰ। ਆਪਾਂ ਲੋਕ ਕਹਿੰਦੇ ਯਾਰ ਆਏ ਤਾਂ ਹੈਗੇ ਸੀਗੇ, ਪਤਾ ਨਹੀਂ ਕੀ ਕਹਿ ਗਏ ਯਾਰ, ਹਨਾ। ਦੋ ਤਿੰਨ ਵਾਰ ਤਾਂ ਆਪਣੇ ਪਿਤਾ ਜੀ ਨੂੰ ਕਹਿ ਗਏ ਕਿ ਮੇਰੇ ਪਿਤਾ ਸਮਾਨ ਹੈ। ਉਹਨੂੰ ਉੱਠ ਕੇ ਕਹਿਣਾ ਪਿਆ, ਪਿਤਾ ਸਮਾਨ ਨਹੀਂ, ਪਿਤਾ ਹੀ ਆ, ਹਨਾ। ਮਤਲਬ ਜਿਹਨਾਂ ਬੰਦਿਆਂ ਨੂੰ ਪੰਜਾਬੀ ਕਲਚਰ ਦਾ ਹੀ ਨਹੀਂ ਪਤਾ, ਪੰਜਾਬੀ ਬੋਲੀ ਦਾ ਨਹੀਂ ਪਤਾ, ਹਨਾ, ਸਾਡੇ ਇਨਫਰਾਸਟ੍ਰਕਚਰ ਦਾ ਨਹੀਂ ਪਤਾ, ਸਾਡੇ ਵਿਰਸੇ ਦਾ ਨਹੀਂ ਪਤਾ, ਅਸੀਂ ਰੱਬ ਬਣਾ ਕੇ ਬਿਠਾ ਲਏ ਉਹ ਸਿਰ ਤੇ। ਅਸੀਂ ਤਾਂ ਕੰਮ ਵਾਲੇ ਹਾਂ, ਅਸੀਂ ਤਾਂ ਪਿੰਡਾਂ ਵਾਲੇ ਹਾਂ। ਕਦੀ ਜ਼ਿੰਦਗੀ 'ਚ ਮੈਂ ਨਹੀਂ ਸੋਚਿਆ ਸੀ ਕਿ ਮੈਂ ਮੁੱਖ ਮੰਤਰੀ ਬਣ ਜਾਊਂਗਾ। ਐਸੇ ਸ਼ਹਿਰ 'ਚ ਮੈਂ 1992 'ਚ ਆਇਆ ਸੀ। ਮੈਂ ਸਰ ਨੂੰ ਅੱਜ ਦਿਖਾ ਰਿਹਾ ਸੀ, ਸਾਰਾ ਆਦਰਸ਼ ਕਲੋਨੀ ਹੈ ਨਾਲ ਹੀ, ਜੰਗਲਾਤ ਮਹਿਕਮੇ ਦੇ ਬੈਕ ਸਾਈਡ ਤੇ, ਉੱਥੇ ਰਹਿੰਦੇ। ਪਹਿਲੀ ਵਾਰ ਲੁਧਿਆਣੇ ਆਇਆ, ਲੁਧਿਆਣੇ ਬੱਸ ਸਟੈਂਡ ਤੋਂ ਲੈ ਅਗਰ ਨਗਰ ਤੱਕ ਨਾ 5 ਰੁਪਏ ਲੱਗਦੇ ਹੁੰਦੇ ਸੀਗੇ ਆਟੋ ਦੇ, ਉਹਨੇ ਮੈਥੋਂ 25 ਲੈ ਲਏ। ਉਹ ਦੇਖ ਲੈਂਦੇ ਨੇ ਪਹਿਲੀ ਵਾਰ ਆਇਆ, 25 ਰੁਪਏ ਲੈ ਲਏ ਜੀ, ਜਿੱਥੇ 5 ਲੱਗਦੇ ਸੀ। ਤੇ ਮੈਨੂੰ ਕੀ ਪਤਾ ਸੀਗਾ ਜੀ ਵੀ 25 ਲੱਗਦੇ ਹੋਣਗੇ। ਮੈਂ ਕਿਹਾ ਚਲੋ।
ਤੇ ਬਾਅਦ ਚ ਚਲੋ ਮੈਂ ਉਦੋਂ ਸਟਰਗਲ ਕਰਨ ਆਇਆ ਸੀਗਾ ਐਜ਼ ਐਨ ਆਰਟਿਸਟ। ਜ਼ਿਆਦਾ ਮੈਨੂੰ ਸਟਰਗਲ ਦੀ ਲੋੜ ਨਹੀਂ ਪਈ। ਪਹਿਲੀ ਹੋਈ ਕੈਸਟ ਤੁਸੀਂ ਪਿਆਰ ਹੀ ਦਿੱਤਾ, ਫਿਰ ਕੁਲਫੀ ਗਰਮਾ ਗਰਮ ਤੋਂ ਬਾਅਦ ਫਿਰ ਤਾਂ ਚਲੋ ਮਤਲਬ ਹਾਈ ਲੈਵਲ ਤੇ ਤੁਸੀਂ ਮੈਨੂੰ ਚੱਕ ਲਿਆ। ਅਚਾਨਕ ਕੀ ਹੋਇਆ, 1900, ਇਹ ਮੈਂ 92 ਦੀ ਗੱਲ ਦੱਸ ਰਿਹਾ ਜਦੋਂ ਪਹਿਲੀ ਵਾਰ ਆਇਆ ਸੀ, 1994 ਚ, 94 ਚ ਪੰਜਾਬ ਪ੍ਰੋਫੈਸਰ ਮੋਹਨ ਸਿੰਘ ਮੇਲਾ ਹੁੰਦਾ ਤੇ ਪੰਜਾਬੀ ਭਵਨ ਚ ਬੜੇ ਵੱਡੇ ਵੱਡੇ ਆਰਟਿਸਟ ਉੱਥੇ ਆਉਂਦੇ ਸੀ। ਉਦੋਂ ਤੱਕ ਮੇਰਾ ਵੀ ਥੋੜਾ ਜਿਹਾ ਨਾਂ ਬਣ ਗਿਆ ਸੀ ਤੇ ਮੈਂ ਉੱਥੇ ਗਿਆ। ਇੱਕ ਬੰਦਾ ਮੈਨੂੰ, ਮੈਂ ਪਰਫਾਰਮ ਕਰ ਰਿਹਾ ਸੀ ਤੇ ਸਾਹਮਣੇ ਆਇਆ, 20 ਰੁਪਏ ਦੇ ਦੇ, ਮਤਲਬ ਇਨਾਮ ਨਹੀਂ ਹੁੰਦਾ ਜਿਹੜਾ ਆਪਾਂ ਕਹਿੰਦੇ ਹਾਂ, 20 ਰੁਪਏ ਦੇ ਦੇ। ਮੈਂ ਕਿਹਾ ਵੀ 20 ਰੁਪਏ ਕਿਉਂ ਯਾਰ, ਵੀ ਜਾਂ ਤਾਂ 10 ਹੁੰਦੇ ਆ ਜਾਂ 50 ਹੁੰਦੇ ਵੀ। ਉਹ ਕਹਿੰਦਾ ਵੀ ਮੈਂ ਤੇਰੇ ਦੇਣੇ ਸੀ ਯਾਰ। ਮੈਂ ਕਿਹਾ ਮੇਰੇ ਦੇਣੇ ਆ ਪੈਸੇ ਕਿਸੇ ਨੇ? ਕਹਿੰਦਾ ਮੈਂ ਉਹੀ ਆਟੋ ਵਾਲਾ ਜੀ। ਮੈਂ ਕਹਿੰਦਾ ਹੁਣ ਤੁਹਾਨੂੰ ਪਛਾਣ ਲਿਆ, ਤੁਸੀਂ ਪਹਿਲੀ ਵਾਰ ਆਏ ਸੀ, ਮੈਂ 25 ਲੈ ਲਏ ਸੀ, ਕਹਿੰਦਾ 20 ਮੈਂ ਵੱਧ ਲੈ ਗਿਆ ਸੀ ਉਦੋਂ। ਸੋ ਉਹਨੇ ਮੈਨੂੰ 20 ਰੁਪਏ ਮੋੜ ਤੇ ਜੀ ਉਦੋਂ। ਸੋ ਇਹ ਲੁਧਿਆਣਾ ਸ਼ਹਿਰ ਹੈ ਜੀ, ਇੱਥੇ ਆ ਕੇ ਕੋਈ ਭੁੱਖਾ ਨਹੀਂ ਮਰਦਾ ਤੇ ਨਾ ਹੀ ਕਿਸੇ ਦਾ ਹੱਕ ਮਾਰਦਾ ਇਹ ਸ਼ਹਿਰ। ਇਸ ਗੱਲ ਦਾ ਮੈਂ ਗਵਾਹ, ਇਹ ਮੇਰੀ ਕਰਮ ਭੂਮੀ। ਸੋ ਤੁਸੀਂ ਪਤਾ ਨਹੀਂ ਕਿੰਨੇ ਚੁੱਲ੍ਹੇ ਤੁਹਾਡੇ ਕਰਕੇ ਚੱਲਦੇ ਆ ਪੰਜਾਬ 'ਚ, ਕਿੰਨੇ ਚੁੱਲ੍ਹਿਆਂ ਦੀ ਰੋਟੀ ਤੁਹਾਡੇ ਕਰਕੇ ਬਲਦੀ। ਤੁਹਾਡੀਆਂ ਪ੍ਰੋਬਲਮਸ ਨੂੰ ਸੋਲਵ ਕਰਨਾ ਸਾਡਾ ਕੰਮ। ਅਸੀਂ ਕਿਹੜਾ ਕੋਈ ਮਾਫੀਆ ਬਣਾਉਣਾ ਹੈ ਜਾਂ ਕੋਈ, ਅਰਵਿੰਦ ਜੀ ਦਾ ਤਾਂ ਇਹੀ ਕਿਹਾ ਹੋਇਆ ਕਿ ਯਾਰ ਬਸ ਐਸੇ ਕੰਮ ਕਰੋ ਵੀ ਲੋਕ ਖੁਸ਼ ਰਹਿਣ ਯਾਰ। ਲੋਕ ਮੀਨਸ ਪਬਲਿਕ, ਲੋਕਾਈ, ਔਰ ਲੋਕਾਂ 'ਚ ਹੀ ਰੱਬ ਵਸਦਾ ਜੀ। ਰੱਬ ਨੇ ਕਿਹੜਾ ਆਪ ਆਉਣਾ ਹੁੰਦਾ ਜੀ, ਉਹ ਕਿਸੇ ਨਾ ਕਿਸੇ ਬੰਦੇ ਦੇ ਵਿੱਚ ਦੀ ਕੁਝ ਕਰਾਉਂਦਾ। ਉਹ ਕੋਈ, ਮੈਂ ਇੱਕ ਫੰਕਸ਼ਨ ਤੇ ਸੀ, ਵਿੱਚ ਦੀ ਕੋਈ ਵਿੱਚੋਂ ਸਪੈਸ਼ਲ ਕਿਡ ਜਿਹਨੂੰ ਆਪਾਂ ਕਹਿ ਦਿੰਦੇ, ਉਹ ਉੱਠਿਆ ਤੇ ਮਤਲਬ ਲੋਕ ਥੋੜਾ ਜਿਹਾ ਹੱਸਣ ਲੱਗ ਪਏ। ਮੈਂ ਕਿਹਾ ਵੀ ਨਹੀਂ, ਕੋਈ ਗੱਲ, ਇਹਨੂੰ ਭੇਜ ਦਿਓ, ਇਹਨੂੰ ਸਟੇਜ ਤੇ ਭੇਜ ਦਿਓ। ਨਾ ਜਾਣੇ ਕਿਸ ਭੇਸ ਮੇਂ ਨਾਰਾਇਣ ਮਿਲ ਜਾਏ। ਕੋਈ ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ ਫਿਰਦਾ ਹੈ, ਕੋਈ ਪਤਾ ਨਹੀਂ ਕਿਹਦੇ 'ਚ ਰੱਬ ਫਿਰਦਾ ਹੈ। ਸੋ ਅਸੀਂ ਤਾਂ ਆਮ ਘਰਾਂ 'ਚ ਉੱਠੇ ਹੋਏ ਬੰਦੇ ਹਾਂ ਜੀ। ਅਹੁਦੇ ਬਖਸ਼ ਤੇ ਤੁਸੀਂ, ਔਰ ਸੌਆਂ ਚਕਾਤੀਆਂ ਜਿਹੜੀਆਂ ਉਹ ਪਾਰਟੀ ਨੇ, ਤੇ ਜੇ ਨਹੀਂ ਕੰਮ ਕਰਾਂਗੇ ਤਾਂ ਫਿਰ ਅਗਲੀਆਂ ਪੀੜ੍ਹੀਆਂ ਲਾਹਣਤਾਂ ਪਾਉਣਗੀਆਂ ਵੀ ਤੁਹਾਨੂੰ ਵੀ ਤਾਂ 5 ਸਾਲ ਮਿਲੇ ਸੀ, ਤੁਸੀਂ ਕੀ ਕੀਤਾ। ਸੋ ਮੈਂ 5 ਸਾਲ ਨਹੀਂ ਕਹਿੰਦਾ, ਮੈਂ ਰਾਤਾਂ ਵੀ ਗਿਣ ਕੇ ਮੈਂ ਤਾਂ 10 ਸਾਲ ਕਹਿਣਾ ਕਿ ਕੰਮ ਕਰੀਏ। ਬਹੁਤ ਲੇਟ ਹੋ ਗਏ, ਪਹਿਲਾਂ ਹੀ ਬਹੁਤ ਲੇਟ ਚੱਲ ਰਹੇ ਹਾਂ, 75 ਸਾਲ ਲੇਟ ਹੋ ਗਏ। ਸਿੰਗਾਪੁਰ ਵਰਗੇ ਕੰਟਰੀ ਆਪਣੇ ਤੋਂ ਬਾਅਦ ਚ ਆਜ਼ਾਦ ਹੋ ਕੇ ਅੱਜ ਕਿੱਥੇ ਫਿਰਦੇ ਨੇ।
ਅਸੀਂ ਹਜੇ ਸੀਵਰੇਜ ਦੇ ਢੱਕਣ ਗਿਣੀ ਜਾਂਦੇ ਹਾਂ ਬਸ, ਵੀ ਸੀਵਰੇਜ ਦੇ ਢੱਕਣ ਪੂਰੇ ਕਰ ਦਿਓ ਜੀ। ਆਹ ਕਿੱਥੇ ਖੜ ਗਏ, ਕਿੱਥੇ ਰਹਿ ਗਏ? ਸਾਨੂੰ ਗਲੀਆਂ ਨਾਲੀਆਂ ਹੀ ਬਸ ਵਿਕਾਸ ਲੱਗਣ ਲੱਗ ਗਿਆ। ਕੌਮ ਬਣਾ ਦਿਓ, ਦੇਸ਼ ਆਪੇ ਬਣ ਜਾਊਗਾ। ਕੌਮ ਬਣਾ ਦਿਓ, ਇੰਡਸਟਰੀ ਨੂੰ ਪ੍ਰਮੋਟ ਕਰ ਦਿਓ, ਕਿਸਾਨਾਂ ਦਾ, ਸਭ ਦਾ, ਜਿਵੇਂ ਵੈਲਿਊ ਐਡਡ ਦੀ ਗੱਲ ਕੀਤੀ, ਹੋਣਾ ਚਾਹੀਦਾ। ਸਾਡਾ ਸਮਾਨ ਇੱਥੋਂ ਜਾ ਕੇ ਅਸੀਂ ਉਹੀ ਖਰੀਦਦੇ ਹਾਂ ਬਾਅਦ ਚ ਉਹਨੂੰ ਇੰਨਾ ਮਹਿੰਗਾ। ਵੈਲਿਊ ਐਡਡ ਜਿਹੜੀ ਹੈ ਉਹ ਕੈਪ ਤੁਸੀਂ ਕਰਿਓ ਕਿ ਜਿੰਨਾ ਵੀ ਆਪਾਂ ਮੈਕਸਿਮਮ ਵੈਲਿਊ ਐਡਡ ਜਿੰਨੀਆਂ ਵੀ ਆਪਣੀਆਂ ਆਈਟਮਸ ਹੋ ਸਕਦੀਆਂ ਨੇ, ਤਾਂ ਕਿ ਟਰੱਕ ਲੱਖ ਦਾ ਨਹੀਂ, ਟਰੱਕ ਕਰੋੜ ਦਾ ਹੀ ਜਾਵੇਗਾ। ਤੇ ਬੜਾ ਤੁਸੀਂ ਬਹੁਤ ਸ਼ਾਨਦਾਰ ਤੁਸੀਂ ਸੁਜੈਸ਼ਨ ਦਿੱਤੇ ਹੈ ਔਰ ਬੜੇ ਪੜ੍ਹੇ ਲਿਖੇ ਔਰ ਖਾਨਦਾਨੀ ਲੋਕ ਹੋ ਤੁਸੀਂ। ਕਈ ਤਾਂ ਕਈ ਪੀੜ੍ਹੀਆਂ ਤੋਂ ਮਤਲਬ ਇੰਡਸਟਰੀ 'ਚ ਨੇ। ਪਿੱਛੇ ਜਿਹੇ ਮੈਂ ਇੱਕ ਵਿਆਹ ਅਟੈਂਡ ਕਰਨ ਆਇਆ ਸੀਗਾ, ਉਪਕਾਰ ਜੀ, ਤੁਸੀਂ ਤਾਂ ਮੈਨੂੰ ਮਿਲੇ ਸੀ ਉਦੋਂ, ਡਾਕਟਰ ਬਿੰਦਰਾ ਵੀ ਮਿਲੇ ਸੀ, ਸਾਰੇ ਸਾਰੇ ਓਸਵਾਲ ਐਂਡ ਵਰਧਮਾਨ ਫੈਮਿਲੀ ਉਹਦੇ ਵਿਆਹ 'ਚ ਆਇਆ ਸੀ। ਬੜਾ ਅੱਛਾ ਲੱਗਿਆ ਉੱਥੇ ਆ ਕੇ ਵੀ ਕਿ ਸਾਰੇ ਹੀ ਮਿਲੇ ਔਰ ਸਾਰੇ ਹੀ ਕਹਿੰਦੇ ਸੀ ਅਸੀਂ ਬਹੁਤ ਖੁਸ਼ ਹਾਂ, ਬਸ ਆਹ ਕਰ, ਇੱਕ ਆਹ ਛੋਟਾ ਜਿਹਾ ਆਹ ਕੰਮ ਰਹਿ ਗਿਆ, ਇੱਕ ਛੋਟਾ ਜਿਹਾ ਆਹ ਕੰਮ ਰਹਿ ਗਿਆ, ਹੋ ਜਾਊਗਾ। ਜਾਂ ਤਾਂ ਹੋਵੇ ਨਾ ਸਾਡਾ ਕੋਈ ਉਹਦੇ ਚ ਮੰਤਵ ਹੈ ਵੀ ਅਸੀਂ ਤਾਂ ਰੋਕ ਰੱਖਿਆ ਵੀ ਸਾਨੂੰ ਐਂ ਚਾਹੀਦਾ ਵੀ ਤੰਗ ਕਰੋ ਨਾ। ਸਾਡਾ ਕੰਮ ਤੰਗ ਕਰਨਾ ਨਹੀਂ ਹੈਗਾ। ਸਾਡੀ ਗਵਰਨਮੈਂਟ ਦਾ, aam admi party ਦਾ ਮੈਨੀਫੈਸਟੋ ਹੀ ਇਹ ਹੈ ਕਿ ਤੰਗ ਨਹੀਂ ਕਰਨਾ ਲੋਕਾਂ ਨੂੰ। ਲੋਕਾਂ ਦੀ ਸਹੂਲਤ ਵਾਸਤੇ ਸਰਕਾਰ ਬਣਦੀ ਹੈ, ਤੰਗ ਕਰਨ ਵਾਸਤੇ ਥੋੜ੍ਹੀ ਬਣਦੀ ਹੁੰਦੀ ਹੈ। ਸੋ ਅਰਵਿੰਦ ਜੀ, ਤੁਹਾਡਾ ਬਹੁਤ ਬਹੁਤ ਲੁਧਿਆਣਾ 'ਚ ਸਵਾਗਤ ਹੈ। ਔਰ ਲੁਧਿਆਣਾ ਜਦੋਂ ਵੀ ਤੁਸੀਂ ਆਉਂਦੇ ਹੋ, ਇੰਡਸਟਰੀ ਨੂੰ ਜ਼ਰੂਰ ਮਿਲ ਕੇ ਜਾਂਦੇ ਹੋ, ਚਾਹੇ ਜਲੰਧਰ ਵੀ ਆਉਂਦੇ ਹੋ, ਅੰਮ੍ਰਿਤਸਰ ਸਾਹਿਬ ਵੀ ਤੁਸੀਂ ਆਏ ਹੋ। ਔਰ ਰੀਸੈਂਟਲੀ ਵਿਪਾਸਨਾ ਚੋਂ ਆਏ ਨੇ, ਮਾਈਂਡ ਬਿਲਕੁਲ ਕਲੀਅਰ ਹੈ, ਕੋਈ ਉਹਦੇ ਚ ਛਲ ਕਪਟ ਨਹੀਂ। ਤੇ ਵਿਪਾਸਨਾ ਬਹੁਤ ਔਖਾ ਕੰਮ ਹੈ ਇਹ। ਮਤਲਬ ਇਹ 25ਵੀਂ 26ਵੀਂ ਸੀ ਸ਼ਾਇਦ ਤੁਹਾਡੀ ਜਨਮ, 26ਵੀਂ ਵਿਪਾਸਨਾ ਸੀ। ਮਤਲਬ ਵਿਪਾਸਨਾ ਚ ਕੀ ਹੁੰਦਾ ਕਿ ਚੁੱਪ ਰਹਿਣਾ, ਆਪਦੇ ਆਪ ਨਾਲ ਵੀ ਗੱਲ ਨਹੀਂ ਕਰਨੀ ਬਸ। ਮੈਂ ਕਿਹਾ ਸਰ, ਮੈਂ ਤਾਂ ਨਹੀਂ ਜਾ ਸਕਦਾ ਇੱਥੇ ਫਿਰ। ਮੈਂ ਕਿਹਾ ਜੀ, ਮੈਂ ਤਾਂ ਸਾਰੀ ਵਿਪਾਸਨਾ ਤੋੜ ਦੂੰਗਾ ਉਹਨਾਂ ਦੀ, ਜੇ ਮੈਂ ਚੁੱਪ ਰਹਿ ਗਿਆ ਮੇਰੇ ਤਾਂ ਪੱਥਰੀ ਹੋ ਜਾਊਗੀ ਜੀ। ਸੋ ਮੈਂ ਕਿਹਾ ਜੀ ਮੈਨੂੰ ਬੰਗਲੌਰ ਬੰਗਲੂਰ ਉੱਥੇ ਹੈਗਾ ਨੈਚੁਰਲ JNI ਹੈ ਜਿਹੜਾ, ਵੀ ਉੱਥੇ ਤਾਂ ਮੈਂ ਜਾ ਸਕਦਾ, ਵਿਪਾਸਨਾ ਤਾਂ ਔਖਾ ਕੰਮ ਹੈ ਜੀ, ਇੰਨਾ ਚਿਰ ਚੁੱਪ ਰਹਿਣਾ, ਹੈਨਾ। ਔਰ 10 ਦਿਨ ਬਾਅਦ ਆ ਕੇ ਨਾ ਤੁਹਾਡੇ ਆਹ ਜਿਹੜੇ ਜਬਾੜਿਆਂ ਦੇ ਜਿਹੜੇ ਮਸਲਸ ਨੇ ਉਹ, ਕਿਉਂਕਿ ਤੁਸੀਂ ਬੋਲਿਆ ਨਹੀਂ ਹੁੰਦਾ, ਬੜੀ ਮੁਸ਼ਕਲ ਨਾਲ ਖੁੱਲਦੇ ਨੇ ਉਹ।
ਮੈਂ ਕਿਹਾ ਜੀ, ਇਹ ਤਾਂ ਬਹੁਤ ਔਖਾ ਕੰਮ ਹੈ ਜੀ, ਤੁਸੀਂ 25-26 ਵਾਰ ਕਰ ਲਿਆ, ਤੁਹਾਨੂੰ ਮੇਰੇ ਵੱਲੋਂ ਤੁਸੀਂ ਉਹ ਜਾਇਆ ਕਰੋ। ਤੇ ਮੇਰੀ ਤਾਂ ਇਹੀ ਬੇਨਤੀ ਹੈ, ਅਸੀਂ ਤੁਹਾਡੇ ਸਿਪਾਹੀ ਹਾਂ, ਤੁਸੀਂ ਸਾਡੇ ਜਰਨੈਲ ਹੋ, ਜਿੱਥੇ ਕਹੋਗੇ, ਜਿਹੜੇ ਮੋਰਚੇ ਤੇ ਕਹੋਗੇ, ਡਿਊਟੀ ਦੇਣ ਵਾਲੇ ਬੰਦੇ ਆ। ਔਰ ਹਮੇਸ਼ਾ ਬੰਦੂਕ ਦਾ ਮੂੰਹ ਦੁਸ਼ਮਣ ਵੱਲ ਰਹੂਗਾ, ਕਦੇ ਆਪਣੇ ਵੱਲ ਨਹੀਂ ਹੋਊਗਾ। ਬਸ ਇਹ ਤੁਹਾਨੂੰ ਅਸੀਂ ਗਰੰਟੀ ਦਵਾਉਂਦੇ ਹਾਂ। ਸੰਜੀਵ ਜੀ, ਸਰ, ਤੁਹਾਡੀ ਇੰਡਸਟਰੀ ਹੈ, ਤੁਸੀਂ ਹੀ ਕੰਮ ਕੀਤੇ ਨੇ, ਤੁਸੀਂ ਆਪ ਹੀ ਗਿਣਾਏ ਨੇ। ਸਾਡਾ ਤਾਂ ਬੋਲਣ ਦਾ ਮੇਰੇ ਖਿਆਲ 'ਚ ਕੋਈ ਜ਼ਿਆਦਾ ਰਹਿ ਨਹੀਂ ਗਿਆ ਟੌਪਿਕ ਕੋਈ। ਸੋ ਤੁਹਾਨੂੰ ਰਾਜ ਸਭਾ, ਪਹਿਲਾਂ ਤੁਸੀਂ ਰਾਜ ਸਭਾ 'ਚ ਜਾ ਕੇ ਬਹੁਤ ਅੱਛੇ ਕੰਮ ਕੀਤੇ ਬੀਇੰਗ ਐਮਪੀ, ਕਿਉਂਕਿ ਰਾਜ ਸਭਾ ਦਾ ਜਿਹੜਾ ਐਮਪੀ ਹੁੰਦਾ ਉਹ ਸਾਰੇ ਪੰਜਾਬ 'ਚ ਪੈਸੇ ਦੇ ਸਕਦਾ। ਜਿਹੜਾ ਲੋਕ ਸਭਾ ਦਾ ਐਮਪੀ ਉਹ ਸਿਰਫ ਆਪਣੀ ਕੰਸਟੀਚੁਐਂਸੀ 'ਚ ਦੇ ਸਕਦਾ, ਸਿਰਫ 20 ਲੱਖ ਰੁਪਈਆ ਕੰਸਟੀਚੁਐਂਸੀ ਤੋਂ ਬਾਹਰ ਦੇ ਸਕਦਾ ਹੈ, ਮਤਲਬ ਇੱਕ ਸਾਲ 'ਚ। ਪਰ ਰਾਜ ਸਭਾ ਕਿਉਂਕਿ ਸਟੇਟ ਨੂੰ ਹੈ, ਬਿਲੋਂਗ ਕਰਦੀ ਹੈ, ਤਾਂ ਉਹ ਸਾਰੇ ਪੰਜਾਬ 'ਚ ਦੇ ਸਕਦਾ। ਜੇ ਤੁਹਾਨੂੰ ਮੈਂ ਰਿਪੋਰਟ ਦੇਵਾਂ ਨਾ, ਇੱਥੋਂ ਵਾਲੇ ਰਾਜ ਸਭਾ ਦਾ ਵਾਲੇ ਮੈਂਬਰ ਦਾ ਪੈਸਾ ਬਾਦਲ ਪਿੰਡ 'ਚ ਲੱਗਿਆ ਹੋਇਆ ਹੈ, ਲੰਬੀ ਹਲਕੇ 'ਚ ਲੱਗਿਆ ਹੋਇਆ, ਸਾਰਿਆਂ ਤੋਂ ਹੀ। ਮੈਂ ਤੈਨੂੰ ਰਾਜ ਸਭਾ ਮੈਂਬਰ ਬਣਾਇਆ, ਦੇ ਇੰਨੇ ਪੈਸੇ, ਪੈਸਾ ਤੁਹਾਡਾ, ਰਾਜ ਸਭਾ ਮੈਂਬਰ ਤਾਂ ਇੱਥੋਂ ਬਣਿਆ ਨਾ। ਸੋ ਹੁਣ ਇੱਥੋਂ ਹੀ ਪਤਾ ਲੱਗਦਾ ਕਿ ਤੁਸੀਂ ਕਿੰਨਾ ਕੁ ਉਮੀਦਾਂ ਕਰਦੇ ਹੋ aam admi party ਤੋਂ, ਕਿ ਰੇਲ ਮੰਤਰੀ ਤੁਹਾਡਾ ਤੇ ਬੰਦੇ ਭਾਰਤ ਮੈਥੋਂ ਮੰਗੀ ਜਾਂਦੇ ਹੋ, ਹੈਨਾ? ਪਰ ਇੱਥੋਂ ਹੀ ਪਤਾ ਲੱਗਦਾ ਕਿ ਉਮੀਦ ਕੀ ਕਰਦੇ ਹੋ ਤੁਸੀਂ। ਪਰ ਤੁਸੀਂ ਇਹ ਵੀ ਕਹੋਗੇ ਨਾ ਕਿ ਅਸੀਂ ਕਿਹੜਾ ਜਿਤਾਇਆ ਜੀ, ਫਿਰ ਉਹ ਹਾਰੇ ਹੀ ਹੈ ਨਾ। ਸੋ ਅਸੀਂ ਬੰਦੇ ਭਾਰਤ ਦੀ ਤੁਸੀਂ ਗੱਲ ਕੀਤੀ ਹੈ, 7:30 ਵਜੇ ਤੋਂ ਬਾਅਦ ਦੀ ਟਾਈਮਿੰਗ ਵਾਲੀ ਗੱਲ ਕੀਤੀ ਹੈ, ਸਾਰੀਆਂ ਗੱਲਾਂ ਨੋਟ ਕਰ ਲਈ ਔਰ ਸਾਰੇ ਕੰਮ ਹੋ ਜਾਣਗੇ ਇੰਡਸਟਰੀ ਮੁਤਾਬਕ, ਕਿਉਂਕਿ ਦੇਖੋ ਟ੍ਰੇਨ ਕਿਹਨੇ ਭਰਨੀ ਹੈ? ਟ੍ਰੇਨ ਤਾਂ ਇੰਡਸਟਰੀਜ਼ ਨੇ ਭਰਨੀ ਹੈ, ਜਾਣਾ ਤਾਂ ਉਹਨੇ ਹੈ। 7:30 ਵਜੇ ਇੱਥੋਂ ਚੱਲ ਪੂਗਾ ਉਹ, 4 ਘੰਟਿਆਂ ਦਾ ਮੰਨ ਲਓ ਐਵਰੇਜ, ਚਲੋ 11, 11:30 ਉਹ ਪਹੁੰਚ ਜੂਗਾ, ਪਲੇਟਫਾਰਮ ਨੰਬਰ 1 ਤੇ ਪਹੁੰਚ ਜੂ ਜਾਂ 12 ਤੇ ਪਹੁੰਚ। ਤੇ ਉਧਰੋਂ ਵੀ ਇੱਧਰ ਆਉਣ ਵਾਸਤੇ ਇਸ ਤਰ੍ਹਾਂ ਦਾ ਟਾਈਮਿੰਗ ਚਾਹੀਦੀ ਹੈ ਤਾਂ ਕਿ ਤੁਹਾਨੂੰ ਇੱਧਰੋਂ ਜਾਣ ਵੇਲੇ ਜਾਂ ਉਧਰੋਂ ਆਉਣ ਵੇਲੇ। ਹੁਣ ਇਹਨਾਂ ਨੇ ਕੀ ਕੀਤਾ, ਇੱਕ ਸ਼ਤਾਬਦੀ ਸ਼ੁਰੂ ਕਰ ਲਈ ਲੁਧਿਆਣੇ ਤੋਂ ਵਾਇਆ ਸੰਗਰੂਰ ਟੂ ਦਿੱਲੀ। ਮੈਂ ਤਾਂ ਸੰਗਰੂਰ ਦਾ ਐਮਪੀ ਸੀ ਉਸ ਵੇਲੇ, ਮੇਰੇ ਲਈ ਤਾਂ ਬੜਾ ਵਧੀਆ ਸੀ ਜੀ ਕੰਮ। ਉਹ ਸ਼ਾਮ ਨੂੰ ਆਉਂਦੀ ਸੀ ਜੀ, ਮਤਲਬ 5 ਵਜੇ ਪਹੁੰਚਦੇ ਸੰਗਰੂਰ। ਹੁਣ ਉਧਰੋਂ ਸਵੇਰੇ, ਮੈਂ ਕਿਹਾ ਗੱਲ ਸੁਣੋ, ਇਹ ਤਾਂ ਦੇਖੋ ਨਾ, ਲੁਧਿਆਣੇ ਵਾਲਿਆਂ ਨੇ ਸਵੇਰੇ ਜਾਣਾ ਉਧਰ ਤੇ ਸ਼ਾਮ ਨੂੰ ਵਾਪਸ ਆਉਣਾ। ਉਹਨੇ ਉਲਟਾ ਚਲਾ ਰੱਖੀ ਸੀ ਜੀ, ਵੀ ਸ਼ਾਮ ਨੂੰ ਇਧਰੋਂ ਚੱਲਦੀ ਹੈ, ਸਵੇਰ ਨੂੰ ਉਧਰੋਂ ਚੱਲਦੀ ਹੈ, ਉਹ ਖਾਲੀ ਹੋਈ ਜਾਈ ਕਰੀ ਖਾਲੀ, ਆਖਰ ਤੇ ਬੰਦ ਕਰਨੀ ਪੈ ਗਈ ਜੀ ਉਹ ਜਿਹੜੀ ਉਹ ਸ਼ਤਾਬਦੀ ਸੀ, ਵਾਇਆ ਸੰਗਰੂਰ ਜਾਂਦੀ ਸੀ, ਧੂਰੀ, ਜਾਖਲ, ਫਿਰ ਉਹ ਤੱਕ ਵੱਜਦੀ। ਸੋ ਕੰਮ ਉਹੀ ਹੁੰਦਾ ਹੈ, ਕਈ ਵਾਰੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ, ਅਫਸਰਾਂ ਨੂੰ ਨਹੀਂ ਪਤਾ ਹੁੰਦਾ, ਕੰਮ ਉਲਟਾ ਹੋਇਆ ਪਿਆ ਹੁੰਦਾ, ਕੰਮ ਉਹੀ ਹੁੰਦਾ, ਬਸ ਐਂ ਕਰਨ ਦੀ ਲੋੜ ਹੈ, ਫਾਈਨ ਟਿਊਨਿੰਗ ਦੀ ਲੋੜ ਹੈ। So we are along with you, ਜਿੱਥੇ ਕਹੋਗੇ ਉੱਥੇ ਖੜੇ ਆ। ਕਦੇ ਵੀ ਮੇਰੇ ਖਿਆਲ ਚ ਇੰਨੀਆਂ ਮੀਟਿੰਗਸ ਤਾਂ ਮੁੱਖ ਮੰਤਰੀ ਨਾਲ ਤੁਹਾਡੀਆਂ ਕਿਸੇ ਹੋਈਆਂ ਹੀ ਨਹੀਂ। ਕਦੋਂ ਮਰਜ਼ੀ ਘਰੇ ਆ ਜਾਂਦੇ ਹੋ। ਕਈ ਵਾਰੀ ਮੈਂ ਹੁੰਦਾ ਵੀ ਨਹੀਂ ਘਰੇ, ਉਪਕਾਰ ਜੀ ਤਾਂ ਬੈਠੇ ਹੁੰਦੇ ਆ ਵੀ ਤੁਸੀਂ ਕਿੱਧਰ। ਮੈਂ ਆ ਗਿਆ ਇੱਕ ਦਿਨ ਅਚਾਨਕ, ਮੈਂ ਤੁਸੀਂ ਬਸ ਕਹਿੰਦਾ ਇੱਧਰ ਆਏ ਹੋਏ ਸੀ, ਮੈਂ ਕਿਹਾ ਚਲੋ ਫਿਰ ਇੱਧਰ ਜਾ ਆਉਂਦੇ ਹਾਂ। ਪਹਿਲੀ ਵਾਰ ਹੋਇਆ ਜੀ ਕਿ ਪਬਲਿਕ ਲਈ ਉਹ ਘਰ ਖੁੱਲਿਆ, ਨਹੀਂ ਤਾਂ ਉਹ ਘਰਾਂ ਦੇ ਜਿੰਦੇ, ਉਹਨਾਂ ਘਰਾਂ ਦੇ ਤਾਲੇ ਬਹੁਤ ਵੱਡੇ ਸੀ, ਉਹਨਾਂ ਘਰਾਂ ਦੇ ਦਰਵਾਜ਼ੇ ਬਹੁਤ ਵੱਡੇ ਸੀ, ਆਮ ਲੋਕਾਂ ਦੀ ਐਂਟਰੀ ਉੱਥੇ ਨਹੀਂ ਸੀ। ਇਹ ਕੀ ਕਰਦੇ ਸੀ, ਜਿੱਤ ਕੇ ਦਰਵਾਜ਼ਾ ਅੰਦਰੋਂ ਬੰਦ ਕਰ ਲੈਂਦੇ ਸੀ ਵੀ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਣਾ। ਪੌਣੇ ਕੁ 5 ਸਾਲ ਬਾਅਦ ਜਿਹੜੇ ਆਲੇ ਦੁਆਲੇ ਵਾਲੇ ਚਮਚੇ ਹੁੰਦੇ, ਉਹ ਦੱਸਦੇ ਸੀ ਵੀ ਸਰ, ਪਬਲਿਕ ਕੋਲੇ ਜਾਣ ਦਾ ਟਾਈਮ ਆ ਗਿਆ, ਦਰਵਾਜ਼ਾ ਖੋਲ੍ਹ ਲਈਏ। ਕਹਿੰਦੇ ਖੋਲੋ, ਖੋਲੀ ਗਏ, ਖੋਲੀ ਗਏ, ਖੁੱਲੇ ਨਾ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ, ਥੱਲੋਂ ਦੇਖੋ। ਕਹਿੰਦੇ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਬੰਦ ਕਰ ਗਏ ਜੀ, ਹੁਣ ਨਹੀਂ ਤੁਸੀਂ ਆ ਸਕਦੇ, ਤੁਸੀਂ ਇੱਥੇ ਹੀ ਰਹੋ ਜੀ। ਪਹਿਲਾਂ ਉਸ ਘਰ 'ਚ ਵੜੇ ਨਹੀਂ, ਹੁਣ ਉਸ ਘਰ 'ਚ ਐਂਟਰੀ ਲੈਣ ਵਾਸਤੇ ਤਰਸਦੇ ਆ। ਅਸੀਂ ਕਦੋਂ ਕਹਿੰਦੇ ਸੀ ਆਈਆਰਐਸ ਆਫੀਸਰ ਹੈ, ਆਈਆਈਟੀ ਖੜਗਪੁਰ ਤੋਂ ਇੰਜੀਨੀਅਰ ਹੈ Arvind Kejriwal, Indian Revenue Service income tax ਦੇ ਕਮਿਸ਼ਨਰ ਹੈ ਬਾਬਿਓ, ਧਰਮ ਪਤਨੀ ਵੀ ਇਨਕਮ ਟੈਕਸ ਦੀ ਕਮਿਸ਼ਨਰ ਹੈ। ਸਾਨੂੰ ਲੋੜ ਕੀ ਸੀ ਇਹ ਪੰਗੇ 'ਚ ਪੈਣ ਦੀ? ਰੋਜ਼ ਗਾਲਾਂ ਖਾਈਏ ਅਸੀਂ, ਰੋਜ਼ ਤੜਕੇ ਉੱਠ ਕੇ ਸਭ ਤੋਂ ਵੱਧ ਗਾਲਾਂ Arvind Kejriwal, ਤੜਕੇ ਇੱਥੇ ਪੰਜਾਬ ਵਾਲੇ ਸਭ ਤੋਂ ਵੱਧ ਗਾਲਾਂ Bhagwant Mann. ਬਸ ਅਸੀਂ ਮਾੜਾ ਕੀ ਕਰਤਾ ਜੀ, ਦੱਸ ਤਾਂ ਦਿਓ। 3 ਸਾਲ ਹੋ ਗਏ, ਕੋਈ 1 ਰੁਪਈਏ ਦਾ ਤਾਂ ਲਾ ਦਿਓ ਯਾਰ, 1 ਰੁਪਈਏ ਦਾ। ਆਪਾਂ ਆਪਣੇ ਪੰਜਾਬੀ ਚ ਕਹਿੰਦੇ ਗਲੀ ਵਾਲਾ ਪੈਸਾ, ਇਹ ਗਲੀ ਵਾਲੇ ਪੈਸੇ ਦਾ ਤਾਂ ਲਾ ਦਿਓ ਇਲਜ਼ਾਮ ਨਾ। Bhagwant Mann ਗਾਲਾਂ ਤੜਕੇ ਲੱਗ ਜਾਂਦੇ ਕੱਢਣ। ਮੈਂ ਕਿਹਾ ਚਲੋ ਕੱਢੀ ਜਾਣ ਦੋ। ਮੈਂ Arvind Kejriwal ਸਾਹਿਬ ਝੱਲੀ ਜਾਂਦੇ, ਮੈਂ ਝੱਲੀ ਜਾਂਦਾ। ਹੁਣ ਉਖਲੀ 'ਚ ਸਿਰ ਦਿੱਤਾ, ਮੋਹਲਿਆਂ ਦਾ ਕੀ ਡਰ, ਹੈਨਾ? ਤਾਂ ਜੇ ਤੁਸੀਂ ਸਾਡੇ ਨਾਲ ਹੋ ਤਾਂ ਸਾਨੂੰ ਕੋਈ, ਮੇਰੇ ਖਿਆਲ 'ਚ ਏਦਾਂ ਇਹਨਾਂ ਦੀਆਂ, ਉਹ ਅਸਲ 'ਚ ਉਹਨਾਂ ਦੀ ਜੈਲਸੀ ਨਹੀਂ, ਉਹ ਉਹਨਾਂ ਦੀ ਫਰਸਟ੍ਰੇਸ਼ਨ ਹੈ ਕਿ ਇਹਨਾਂ ਕੁਰਸੀਆਂ ਤੇ ਆਮ ਲੋਕ ਕਿਉਂ ਆ ਗਏ, ਇੱਥੇ ਸਾਡੇ ਧੀਆਂ ਪੁੱਤ ਹੀ ਬਹਿੰਦੇ ਹੁੰਦੇ ਸੀ। ਬਸ ਆਹ ਚੱਕਰ ਹੈ ਬਸ।
ਵੀ ਇਹ ਤਾਂ ਲੋਕ, ਇਹਨਾਂ ਨੂੰ ਤਾਂ ਸਰਕਾਰ ਪਹਿਲਾਂ ਕਹਿੰਦੇ ਲੈ ਵੀ Bhagwant Mann ਇੱਕ ਸਾਲ ਹੀ, ਸਾਲ ਤਾਂ ਮੁਸ਼ਕਲ ਹੈ, ਜੋ ਸਾਲ ਹੋ ਗਿਆ ਅਗਲੀ ਦੀਵਾਲੀ ਤੱਕ ਤਾਂ ਬਹੁਤ ਮੁਸ਼ਕਲ, ਸੁੱਕਾ ਟੁੱਟ ਜੂ। ਦੀਵਾਲੀ ਵੀ ਲੰਘ ਗਈ, 34 ਮੇਰੇ ਸੰਪਰਕ 'ਚ ਨੇ। ਅਸੀਂ ਕਿਹਾ ਪਹਿਲਾਂ ਤਾਂ ਤੇਰਾ ਭਾਈ ਸੰਪਰਕ 'ਚ ਹੈ ਤੇਰੇ? 12 ਪੌੜੀਆਂ ਉੱਪਰ ਘਰ ਹੈ, 12 ਪੌੜੀਆਂ, ਉਹ ਭਾਜਪਾ 'ਚ ਹੈ, ਆਪ ਕਾਂਗਰਸ 'ਚ ਹੈ, ਪ੍ਰਤਾਪ ਬਾਜਵੇ ਦਾ ਭਾਈ। ਮੈਂ ਕਿਹਾ ਤੇਰਾ ਭਾਈ ਸੰਪਰਕ 'ਚ ਹੈ? ਜਿੱਦੇ ਸੁਨੀਲ ਜਾਖੜ ਭਾਜਪਾ 'ਚ ਗਿਆ ਸੀ ਉਹਦੇ ਸੰਪਰਕ 'ਚ ਸੀ, ਕੈਪਟਨ ਅਮਰਿੰਦਰ ਤੁਹਾਡੇ ਸੰਪਰਕ 'ਚ ਸੀ। ਤੁਸੀਂ ਆਪਦਿਆਂ ਨਾਲ ਹੀ ਸੰਪਰਕ ਪੈਦਾ ਕਰ ਲਓ, ਸਾਡਿਆਂ ਨਾਲ ਰਹਿਣ ਦਿਓ। ਅਸੀਂ ਆਮ ਲੋਕ ਆ, ਸਾਨੂੰ ਤੁਸੀਂ ਆਹ ਕੰਮਾਂ 'ਚ ਜਿਹੜੀ ਹਾਰਸ ਟ੍ਰੇਡਿੰਗ ਹੈ ਇਹ 'ਚ ਨਾ ਪਾਓ। ਅਸੀਂ ਵਿਕਣ ਵੁਕਣ ਵਾਲੇ ਹੈ ਨਹੀਂ। ਇੱਕ ਸਾਲ ਦਿੱਲੀ ਦੇ ਵਿੱਚ 28 ਸੀਟਾਂ ਸੀ, ਉਹਨਾਂ ਦੀਆਂ 32 ਸੀ, ਉਹਨਾਂ ਨੂੰ ਸਿਰਫ 5 ਚਾਹੀਦੇ ਸੀ ਜਾਂ 15 ਤੋਂ ਅਸਤੀਫੇ ਚਾਹੀਦੇ ਸੀ। ਹਾਊਸ ਦੀ ਜਿਹੜੀ ਗਿਣਤੀ ਘਟ ਜੂਗੀ 15 ਨਾਲ, ਤਾਂ 32 ਨਾਲ ਉਹ ਮੈਜੋਰਟੀ ਚ ਆ ਜਾਣਗੇ। ਇੱਕ ਬੰਦਾ ਨਹੀਂ ਵਿਕਿਆ ਜੀ। ਉਹਨਾਂ ਨੇ ਜ਼ੋਰ ਲਾ ਕੇ ਦੇਖ ਲਿਆ ਵੀ ਕੋਈ ਐਮਐਲਏ Arvind Kejriwal ਦਾ ਖਰੀਦ ਲਈਏ, ਇਹ ਮਿੱਟੀ ਹੋਈ ਹੋਰ ਹੈ ਜੀ। ਅਸੀਂ ਵਿਕਣ ਵੁਕਣ ਵਾਲੇ ਹੈ ਨਹੀਂ। ਵਿਕਦਾ ਉਹ ਹੁੰਦਾ ਜਿਹਦੀ ਕੋਈ ਕੀਮਤ ਹੋਵੇ। ਮੰਡੀ 'ਚ ਉਹੀ ਜਾਂਦਾ ਜਿਹਦੀ ਕੋਈ ਕੀਮਤ ਹੋਵੇ। ਜੇ ਤੁਸੀਂ ਮੰਡੀ 'ਚ ਹੀ ਨਹੀਂ ਹੈਗੇ, ਸਾਡੀਆਂ ਕੀਮਤਾਂ ਕੀ ਲਾ ਦੋਗੇ ਤੁਸੀਂ ਫਿਰ? So all the best. Ludhiana number 1 city ਸੀ ਹੈ, ਰਹੂਗਾ। ਔਰ ਇੰਡਸਟਰੀ ਸਾਡੀ ਲੁਧਿਆਣਾ ਮੈਨਚੈਸਟਰ ਕਹਿੰਦੇ, ਮਤਲਬ ਪੰਜਾਬ ਦਾ ਮੈਨਚੈਸਟਰ ਹੀ ਰਹੂਗਾ, ਬਲਕਿ ਮੈਨਚੈਸਟਰ ਤੋਂ ਵੀ ਉੱਪਰ ਲੈ ਕੇ ਜਾਵਾਂਗੇ। ਔਰ ਆਲਵੇਜ਼ welcome suggestions, ਜਦੋਂ ਮਰਜ਼ੀ ਆ ਜਾਓ, ਘਰੇ ਆ ਜਾਓ।